ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਮੂਲ ਮੰਤਰ ਦੀ ਸ਼ਕਤੀ ਦੀ ਗੱਲ ਸਾਂਝੀ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਵੇਗਾ ਕਿ ਜੇ ਅਸੀਂ ਸੱਚੇ ਪਾਤਸ਼ਾਹ ਜੀ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਕਿਵੇਂ ਸਾਡੀ ਬਾਂਹ ਫੜ ਕੇ ਸਾਡੇ ਸਾਰੇ ਕੰਮ ਸਵਾਰਦੇ ਹਨ। ਵਾਹਿਗੁਰੂ ਜੀ, ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਮੂਲ ਮੰਤਰ ਦੀ ਸ਼ਕਤੀ ਕਿਵੇਂ ਵਰਤਦੀ ਹੈ। ਵਾਹਿਗੁਰੂ ਜੀ, ਇਹ ਕਿੱਥੇ ਕਿੱਥੇ ਸਹਾਈ ਹੁੰਦੀ ਹੈ, ਇਹ ਤਾਕਤ ਦੇ ਸਦਕਾ ਤੁਹਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਕਿਵੇਂ ਛੁਟਕਾਰਾ ਮਿਲਦਾ ਹੈ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਕਿਵੇਂ ਰਹਿੰਦਾ ਹੈ। ਵਾਹਿਗੁਰੂ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਸਦਾ ਰਹੇ। ਅੱਜ ਆਪਾਂ ਆਪ ਜੀ ਨੂੰ ਦੱਸਾਂਗੇ ਕਿ ਮੂਲ ਮੰਤਰ ਦਾ ਜਾਪ ਕਰਨ ਨਾਲ ਮੂਲ ਮੰਤਰ ਦੀ ਕਰਾਮਾਤ ਕਿਵੇਂ ਵਰਤਦੀ ਹੈ। ਮੂਲ ਮੰਤਰ ਦਾ ਅਰਥ ਹੈ ਸਾਰੀਆਂ ਹੀ ਚੀਜ਼ਾਂ ਦਾ ਮੂਲ, ਭਾਵ ਕਿ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ। ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਹੀ ਹੈ। ਮੂਲ ਮੰਤਰ ਦਾ ਜਾਪ ਕਰਨ ਨਾਲ ਕਿਵੇਂ ਲੋਕ ਅਤੇ ਪਰਲੋਕ ਵਿੱਚ ਸਾਰੇ ਕੰਮ ਸਵਾਰੇ ਜਾਂਦੇ ਹਨ। ਵਾਹਿਗੁਰੂ ਜੀ, ਜਿਵੇਂ ਕਿ ਨਾਨਕ ਹੋਸੀ ਭੀ ਸੱਚ ਤੱਕ ਪੂਰਨ ਇਹ ਮੰਤਰ ਹੈ। ਵਾਹਿਗੁਰੂ ਜੀ, ਜਿਵੇਂ ਅਸੀਂ ਕਈ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰਨ ਲਈ ਜਾਂਦੇ ਹਾਂ, ਬਹੁਤ ਜਗ੍ਹਾ 'ਤੇ ਮੂਲ ਮੰਤਰ ਦਾ ਜਾਪ ਲਿਖਿਆ ਹੁੰਦਾ ਹੈ। ਜਿਵੇਂ ਕਿ ਪਟਨਾ ਸਾਹਿਬ ਹੀ ਦੇਖ ਲਓ, ਦਸਮ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਜਾਪ ਲਿਖਿਆ ਹੋਇਆ ਹੈ। ਇਸ ਨਾਲ ਤੁਸੀਂ ਵਾਹਿਗੁਰੂ ਜੀ ਦੇ ਦਸਵੇਂ ਪਾਤਸ਼ਾਹ ਜੀ ਦੇ ਦਰਸ਼ਨ ਵੀ ਕਰ ਸਕਦੇ ਹੋ। ਇੱਕ ਹੋਰ ਗੱਲ, ਦਸਮ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਜਾਪ ਲਿਖ ਕੇ ਆਪਣੇ ਨੀਚੇ ਦਸਤਖਤ ਵੀ ਲਿਖੇ ਕੀਤੇ ਹੋਏ ਹਨ। ਵਾਹਿਗੁਰੂ ਜੀ, ਇਸ ਤਰ੍ਹਾਂ ਆਪਾਂ ਵਾਹਿਗੁਰੂ ਜੀ ਦੇ ਦਰਸ਼ਨ ਵੀ ਕਰ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਮੂਲ ਮੰਤਰ ਦੀ ਸ਼ਕਤੀ ਕਿਵੇਂ ਵਰਤਦੀ ਹੈ। ਜਿਹੜੇ ਵਿਅਕਤੀ ਮੂਲ ਮੰਤਰ ਦਾ ਜਾਪ ਕਰਦੇ ਹਨ, ਉਹਨਾਂ ਨੂੰ ਕੀ ਕੀ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ, ਇਹ ਇੱਕ ਸੱਚੀ ਗੱਲ ਹੈ ਕਿ ਉਸ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ।
ਵਾਹਿਗੁਰੂ ਜੀ, ਕਿਵੇਂ ਤੁਹਾਡੇ ਸਾਰੇ ਖਜ਼ਾਨੇ ਭਰ ਜਾਂਦੇ ਹਨ, ਸਰੀਰ ਵਿੱਚ ਅਰੋਗਤਾ ਆ ਜਾਂਦੀ ਹੈ। ਜੇ ਤੁਹਾਨੂੰ ਕੋਈ ਪੁਰਾਣੇ ਸਮੇਂ ਤੋਂ ਰੋਗ ਲੱਗਿਆ ਹੋਇਆ ਹੈ, ਉਹ ਵੀ ਜੜ੍ਹ ਤੋਂ ਠੀਕ ਹੋ ਜਾਂਦਾ ਹੈ। ਵਾਹਿਗੁਰੂ ਜੀ, ਜੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਨੂੰ ਤਨ ਮਨ ਧਨ ਦੇ ਸਾਰੇ ਰੋਗ ਠੀਕ ਹੋ ਜਾਣਗੇ। ਜਿਹੜਾ ਇਹ ਜਪਣ ਲੱਗ ਜਾਂਦਾ ਹੈ, ਉਸਦੀ ਸੋਚ ਵੀ ਬਹੁਤ ਵਧੀਆ ਤਰੀਕੇ ਨਾਲ ਬਦਲ ਜਾਂਦੀ ਹੈ। ਵਾਹਿਗੁਰੂ ਜੀ, ਸਾਰੇ ਹੀ ਰੁਕੇ ਹੋਏ ਕੰਮ ਚੱਲ ਪੈਣਗੇ। ਵਾਹਿਗੁਰੂ ਜੀ, ਇਸ ਲਈ ਸਾਨੂੰ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ, ਇਸ ਪਾਠ ਨੂੰ ਸਵਾ ਘੰਟਾ ਸਵੇਰੇ ਕਰ ਸਕਦੇ ਹੋ ਜਾਂ ਤੁਸੀਂ ਸਵਾ ਘੰਟਾ ਸ਼ਾਮ ਨੂੰ ਕਰ ਸਕਦੇ ਹੋ। ਵਾਹਿਗੁਰੂ ਜੀ, ਮੂਲ ਮੰਤਰ ਦਾ ਜਾਪ ਸਾਰਾ ਕੁਝ ਦੇ ਦਿੰਦਾ ਹੈ, ਜੋ ਮਰਜ਼ੀ ਲੈ ਲਵੋ। ਮੂਲ ਮੰਤਰ ਦੇ ਜਾਪ ਨਾਲ ਵਾਹਿਗੁਰੂ ਜੀ ਪਰਮਾਤਮਾ ਵੀ ਮਿਲ ਪੈਂਦਾ ਹੈ। ਵਾਹਿਗੁਰੂ ਜੀ, ਮੂਲ ਮੰਤਰ ਦੇ ਜਾਪ ਵਾਲੇ ਇਰਦ ਗਿਰਦ ਹਮੇਸ਼ਾ ਸ਼ਹੀਦਾਂ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਇਹ ਪੱਕੀ ਗੱਲ ਹੈ ਕਿ ਦੈਵੀ ਸ਼ਕਤੀਆਂ ਵੀ ਉਹਨਾਂ ਦੇ ਅੰਗ ਸੰਗ ਰਹਿੰਦੀਆਂ ਹਨ, ਚੰਗੀਆਂ ਰੂਹਾਂ ਨਾਲ ਰਹਿਣ ਲੱਗ ਪੈਂਦੀਆਂ ਹਨ। ਵਾਹਿਗੁਰੂ ਜੀ, ਜਿਵੇਂ ਬਹੁਤ ਬਹੁਤ ਮਨੁੱਖ ਚੰਗੇ ਮਾਰਗ 'ਤੇ ਆਪ ਚੱਲਣ ਲੱਗ ਜਾਂਦੇ ਹਨ। ਵਾਹਿਗੁਰੂ ਜੀ, ਮੂਲ ਮੰਤਰ ਦੀ ਤਾਕਤ ਹੀ ਇੰਨੀ ਹੈ ਕਿ ਇਸ ਵਿੱਚ ਪਰਮਾਤਮਾ ਨੇ ਊਰਜਾ ਆਪ ਭਰੀ ਹੋਈ ਹੈ। ਸੱਚੇ ਪਾਤਸ਼ਾਹ ਜੀ ਦਾ ਇਹ ਪ੍ਰਕਾਸ਼ ਨਾਲ ਭਰਿਆ ਹੋਇਆ ਮੰਤਰ ਹੈ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਮਹਾਰਾਜ ਜੀ ਬੇਅੰਤ ਤਾਕਤਾਂ ਉੱਥੇ ਹਾਜ਼ਰ ਨਾਜ਼ਰ ਰਹਿੰਦੀਆਂ ਹਨ ਜਿੱਥੇ ਮੂਲ ਮੰਤਰ ਦਾ ਜਾਪ ਚੱਲਦਾ ਹੈ। ਵਾਹਿਗੁਰੂ ਜੀ, ਕੁਝ ਸਮਾਂ ਪਾ ਕੇ ਇਹ ਸਿੱਧ ਹੋ ਜਾਂਦੀਆਂ ਹਨ। ਜਿੱਥੇ ਇਹ ਸਿੱਧ ਹੋ ਜਾਂਦੀਆਂ ਹਨ ਵਾਹਿਗੁਰੂ ਜੀ, ਫਿਰ ਉੱਥੇ ਆਪਣੇ ਆਪ ਕੰਮ ਸਹੀ ਹੋਣੇ ਸ਼ੁਰੂ ਹੋ ਜਾਂਦੇ ਹਨ। ਇਹ ਆਪਣਾ ਕੰਮ ਸਹੀ ਕਰਨ ਦੇ ਸ਼ੁਰੂ ਕਰ ਦਿੰਦੀਆਂ ਹਨ, ਤੁਹਾਨੂੰ ਪੂਰੇ ਹੀ ਬ੍ਰਹਮੰਡ ਵਿੱਚੋਂ ਉੱਪਰ ਲਿਆ ਦੇਣਗੀਆਂ। ਵਾਹਿਗੁਰੂ ਜੀ, ਇਹ ਲੰਬਾ ਸਮਾਂ ਅਭਿਆਸ ਕਰਨਾ ਚਾਹੀਦਾ ਹੈ, ਸਾਨੂੰ ਸਾਰਾ ਹੀ ਕੁਝ ਦੇ ਦੇਵੇਗਾ। ਵਾਹਿਗੁਰੂ ਜੀ, ਮੂਲ ਮੰਤਰ ਦਾ ਇਹ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਇਹ ਜਾਣ ਕੇ ਵਿਸ਼ਵਾਸ ਤੇ ਨਹੀਂ ਹੋਵੇਗਾ, ਪਰ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਖੁਦ ਬਦਲਾਅ ਆਉਣੇ ਨਜ਼ਰ ਆ ਜਾਣਗੇ। ਵਾਹਿਗੁਰੂ ਜੀ ਤੁਹਾਨੂੰ ਸਦੀਵੀ ਜੀਵਨ ਦੇ ਦੇਵੇਗਾ। ਮਰਨ ਤੋਂ ਬਾਅਦ ਜਦੋਂ ਬੰਦਾ ਸਰੀਰ ਛੱਡ ਦਿੰਦਾ ਹੈ, ਇਹ ਤੁਹਾਨੂੰ ਪਰਲੋਕ ਵਿੱਚ ਵੀ ਸਤਿਕਾਰ ਦੇਣਗੀਆਂ।
ਵਾਹਿਗੁਰੂ ਜੀ, ਮੂਲ ਮੰਤਰ ਦਾ ਤੁਸੀਂ ਜਾਪ ਕਰਕੇ ਤੇ ਦੇਖੋ, ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਜਾਣਗੇ। ਵਾਹਿਗੁਰੂ ਜੀ, ਚੰਗੇ ਮਿੱਤਰ ਵੀ ਤੁਹਾਨੂੰ ਪੁੱਛਣਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਇੰਨਾ ਬਦਲਾਵ ਕਿਵੇਂ ਆ ਗਿਆ। ਵਾਹਿਗੁਰੂ ਜੀ, ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਕਿ ਮੈਂ ਮੂਲ ਮੰਤਰ ਦਾ ਪਾਠ ਕਰਦਾ ਹਾਂ। ਤੁਹਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਨਾਸ਼ ਹੋ ਜਾਵੇਗਾ, ਜਿਸ ਨਾਲ ਤੁਹਾਨੂੰ ਹਰ ਇੱਕ ਮਨੁੱਖ ਵਿੱਚ ਰੱਬ ਹੀ ਦਿਖੇਗਾ। ਵਾਹਿਗੁਰੂ ਜੀ, ਤੁਹਾਡੇ ਕਿਸੇ ਨਾਲ ਵੀ ਕੋਈ ਵੈਰ ਨਹੀਂ ਰਹੇਗਾ। ਵਾਹਿਗੁਰੂ ਜੀ, ਫਿਰ ਤੁਸੀਂ ਦੱਸ ਸਕਦੇ ਹੋ ਕਿ ਮੂਲ ਮੰਤਰ ਦੀ ਸ਼ਕਤੀ ਕਿਵੇਂ ਵਰਤਦੀ ਹੈ। ਵਾਹਿਗੁਰੂ ਜੀ, ਮੂਲ ਮੰਤਰ ਦੇ ਜਾਪ ਕਰਨ ਦੇ ਨਾਲ ਨਾਲ ਤੁਸੀਂ ਸਰਬੱਤ ਦਾ ਭਲਾ ਵੀ ਮੰਗਣਾ ਹੈ। ਵਾਹਿਗੁਰੂ ਜੀ, ਸਭ ਨੂੰ ਚੰਗਾ ਕਹਿਣਾ ਹੈ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਖੁਦ ਫਰਕ ਪੈ ਜਾਵੇਗਾ। ਵਾਹਿਗੁਰੂ ਜੀ, ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਕੇ ਤੇ ਦੇਖੋ, ਫਿਰ ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਕੀ ਕੀ ਬਦਲਾਅ ਆਏ। ਵਾਹਿਗੁਰੂ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।